ਸਾਧ ਸੰਗਤ ਜੀ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ਾਂ ਦੇ ਗੁਫਾ ਕੱਢਦੇ ਸਮੇਂ ਇੱਕ ਬਜ਼ੁਰਗ ਕੋਲ ਆਇਆ, ਕਹਿਣ ਲੱਗਾ, ਇਹ ਗੁਫਾ ਕਿਸ ਵਾਸਤੇ ਬਣਾ ਰਹੇ ਹੋ? ਬਾਬਾ ਜੀ ਕਹਿਣ ਲੱਗੇ, ਇਹਦੇ ਵਿੱਚ ਰਹਿਣਾ ਹੈ। ਸਾਧ ਸੰਗਤ ਜੀ, ਉਹ ਬਜ਼ੁਰਗ ਕਹਿਣ ਲੱਗਾ ਕਿ ਮੇਰੀ ਵੀ ਦਾੜ੍ਹੀ ਚਿੱਟੀ ਹੋ ਗਈ ਹੈ, ਅੱਜ ਤੱਕ ਇੱਥੇ ਕੋਈ ਨਹੀਂ ਟਿਕ ਸਕਿਆ। ਇੱਥੇ ਭੂਤਾਂ ਪ੍ਰੇਤਾਂ ਤੇ ਅਵਗਤ ਰੂਹਾਂ ਦਾ ਵਾਸਾ ਹੈ, ਉਹ ਬੜਾ ਜ਼ੋਰ ਪਾਉਂਦੀਆਂ ਨੇ, ਇੱਥੇ ਕਿਸੇ ਨੂੰ ਟਿਕਣ ਨਹੀਂ ਦਿੰਦੀਆਂ। ਸਾਧ ਸੰਗਤ ਜੀ, ਇੰਨੀ ਗੱਲ ਕਹਿ ਕਰਕੇ ਉਹ ਬਜ਼ੁਰਗ ਚਲਿਆ ਗਿਆ। ਬਾਬਾ ਜੀ ਨੇ ਸਾਧ ਸੰਗਤ ਜੀ ਅਗਲੇ ਦਿਨ ਸਤਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਸਤਿਗੁਰੂ ਜੀ 40 ਦਿਨ ਰਹਿ ਕਰਕੇ ਇੱਥੇ ਜਾਪ ਕਰਨਾ ਹੈ। ਬਾਬਾ ਜੀ ਨੇ ਸ਼ਾਮ ਤੱਕ 32 ਮਾਲਾ ਮੂਲ ਮੰਤਰ ਦੀਆਂ ਕੀਤੀਆਂ, ਬਾਅਦ ਸੋਦਰ ਸ੍ਰੀ ਰਹਿਰਾਸ ਸਾਹਿਬ ਜੀ ਦੀ ਹਾਜ਼ਰੀ ਲਵਾਈ। ਸਾਧ ਸੰਗਤ ਜੀ, ਬਾਬਾ ਜੀ ਕੀਰਤਨ ਸੋਹਲੇ ਦਾ ਪਾਠ ਕਰਕੇ ਗੁਰਮਤਿ ਦੇ ਅਭਿਆਸ ਵਿੱਚ ਜੁੜੇ ਸਨ। ਬਾਬਾ ਜੀ ਕਹਿੰਦੇ ਕਿ ਤਕਰੀਬਨ ਰਾਤ ਦੇ 10 ਵਜੇ ਦਾ ਸਮਾਂ ਹੋਵੇਗਾ। ਗਰਮੀ ਹੋਣ ਕਰਕੇ ਅਸੀਂ ਆਪਣਾ ਮੰਜਾ ਬਾਹਰ ਕੱਢ ਕੇ ਡਾਹਿਆ ਹੋਇਆ ਸੀ। ਬਾਬਾ ਜੀ ਕਹਿੰਦੇ ਕਿ ਇੱਕ ਮੁਸਲਮਾਨ ਫਕੀਰ ਆਇਆ, ਉਸਨੇ ਬੜੇ ਗੁੱਸੇ ਵਿੱਚ ਕਿਹਾ, ਇਹ ਧਰਤੀ ਸਾਡੀ ਹੈ, ਅਸੀਂ ਇੱਥੇ ਕਿਸੇ ਹੋਰ ਨੂੰ ਰਹਿਣ ਨਹੀਂ ਦਿੰਦੇ। ਬਾਬਾ ਜੀ ਨੇ ਉਹ ਫਕੀਰ ਨੂੰ ਆਖਿਆ, ਮੈਂ ਤਾਂ ਆਪਣੀ ਜ਼ਮੀਨ ਛੱਡ ਕੇ ਆਇਆ ਹਾਂ, ਮੈਂ ਤੁਹਾਡੀ ਇਸ ਧਰਤੀ ਤੇ ਕਬਜ਼ਾ ਨਹੀਂ ਕਰਨਾ, ਤੁਸੀਂ ਆਪਣੀ ਮੌਜ ਕਰੋ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ। ਸਾਧ ਸੰਗਤ ਜੀ, ਉਹ ਫਕੀਰ ਕਹਿਣ ਲੱਗਾ, ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਜਾਂ ਆਪਣੇ ਗੁਰੂ ਦਾ ਮੰਤਰ ਜਪਦੇ ਹੋ ਤਦ ਸਾਨੂੰ ਬੜੀ ਤੰਗੀ ਹੁੰਦੀ ਹੈ, ਜੇ ਤੁਸੀਂ ਇੱਥੇ ਰਹੋਗੇ ਸਾਡਾ ਠਹਿਰਨਾ ਬੜਾ ਮੁਸ਼ਕਲ ਹੈ। ਬਾਬਾ ਜੀ ਨੇ ਆਖਿਆ, ਅਸੀਂ ਤਾਂ 40 ਦਿਨ ਜਾਪ ਕਰਨ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਅਸੀਂ ਤੇ ਆਪਣਾ ਨਿਯਮ ਜ਼ਰੂਰ ਪੂਰਾ ਕਰਾਂਗੇ। ਉਹ ਫਕੀਰ ਕਹਿਣ ਲੱਗਾ, ਫਿਰ ਅਸੀਂ ਇੱਥੋਂ ਚੱਲੇ ਹਾਂ। ਸਾਧ ਸੰਗਤ ਜੀ, ਬਾਬਾ ਜੀ ਨੇ ਆਖਿਆ, ਜਾਓ ਜੀ। ਸਾਧ ਸੰਗਤ ਜੀ, ਇੰਨੀ ਗੱਲਬਾਤ ਤੋਂ ਬਾਅਦ ਉਹ ਮੁਸਲਮਾਨ ਫਕੀਰ ਚਲਾ ਗਿਆ। ਥੋੜ੍ਹੀ ਦੇਰ ਸਿਮਰਨ ਕਰਦਿਆਂ ਬਾਬਾ ਜੀ ਦੇ ਇੱਕ ਜਟਾਵਾਂ ਵਾਲਾ ਸਾਧੂ ਆ ਗਿਆ। ਉਹਨੇ ਵੀ ਮੁਸਲਮਾਨ ਫਕੀਰ ਵਾਲਾ ਸਵਾਲ ਕੀਤਾ ਕਿ ਇਹ ਜਗ੍ਹਾ ਸਾਡੀ ਹੈ, ਜਦੋਂ ਤੁਸੀਂ ਇੱਥੇ ਆ ਕੇ ਸਿਮਰਨ ਸ਼ੁਰੂ ਕੀਤਾ ਉਦੋਂ ਅਸੀਂ ਕਿਤੇ ਬਾਹਰ ਗਏ ਸੀ, ਹੁਣ ਤੁਹਾਡੇ ਤੇ ਸਾਡਾ ਕੋਈ ਜ਼ੋਰ ਨਹੀਂ ਪੈ ਰਿਹਾ, ਇਸ ਕਰਕੇ ਅਸੀਂ ਹੁਣ ਇਹ ਥਾਂ ਛੱਡ ਕਰਕੇ ਚੱਲੇ ਹਾਂ। ਬਾਬਾ ਜੀ ਨੇ ਵੀ ਇਹਨੂੰ ਉਹ ਮੁਸਲਮਾਨ ਫਕੀਰ ਵਾਲਾ ਜਵਾਬ ਦਿੱਤਾ, ਚੰਗਾ ਜਾਓ ਜੀ। ਸਾਧ ਸੰਗਤ ਜੀ, ਇਹ ਸਾਧੂ ਚਲਿਆ ਗਿਆ। ਸਾਧ ਸੰਗਤ ਜੀ, ਜਦੋਂ ਇਹ ਜਟਾਵਾਂ ਵਾਲਾ ਸਾਧੂ ਚਲਿਆ ਗਿਆ, ਬਾਬਾ ਜੀ ਕਹਿੰਦੇ ਕਿ ਅੱਧੇ ਕੁ ਘੰਟੇ ਪਿੱਛੋਂ ਬਹੁਤ ਸਾਰੇ ਬੰਦਿਆਂ ਦੀ ਪੈਰਾਂ ਦਾ ਖੜਾਕ ਸਾਨੂੰ ਮਹਿਸੂਸ ਹੋਇਆ। ਜਦੋਂ ਅਸੀਂ ਅੱਖਾਂ ਖੋਲ੍ਹ ਕਰਕੇ ਵੇਖਿਆ, ਸਾਡੇ ਮੰਜੇ ਨੂੰ ਚਾਰੇ ਪਾਸੇ ਘੇਰਾ ਪਿਆ ਹੋਇਆ ਸੀ।
ਜਿਸ ਵਿੱਚ ਕਰੂਪ ਜਿਹੇ ਬਜ਼ੁਰਗ, ਜਵਾਨ, ਅੱਧ ਖੜ੍ਹ ਉਮਰ ਦੀਆਂ ਔਰਤਾਂ ਵੀ ਸਨ। ਬਾਬਾ ਜੀ ਕਹਿੰਦੇ ਕਿ ਇਹਨਾਂ ਵੱਲ ਵੇਖ ਕੇ ਅਸੀਂ ਹੱਥ ਤੇ ਹੱਥ ਮਾਰਿਆ, ਜਿਵੇਂ ਤਾੜੀ ਮਾਰੀਦੀ ਹੈ। ਤਾੜੀ ਦਾ ਖੜਾਕ ਸੁਣਦੇ ਸਾਰ ਜਿੱਥੇ ਜਿੱਥੇ ਸਾਰੇ ਖੜ੍ਹੇ ਸਨ, ਉੱਥੇ ਪਿਛਾਂਹ ਨੂੰ ਡਿੱਗ ਪਏ। ਬਾਬਾ ਜੀ ਕਹਿੰਦੇ ਕਿ ਕੋਈ 2 ਕੁ ਮਿੰਟ ਪਿੱਛੋਂ ਇੱਕ ਸਿਆਣਾ ਜਿਹਾ ਬਜ਼ੁਰਗ ਕਮਜ਼ੋਰ ਜਿਹੀ ਹਾਲਤ ਵਿੱਚ ਉੱਠਿਆ, ਕਹਿਣ ਲੱਗਾ, ਅਸੀਂ ਸਾਰੇ ਅਵਗਤ ਹਾਂ। ਅਸੀਂ ਲੋਕਾਂ ਨੂੰ ਜੰਤਰ ਮੰਤਰ ਦੱਸਦੇ ਹਾਂ ਤੇ ਟੂਣੇ ਤਵੀਤ ਬਣਾ ਕਰਕੇ ਦਿੰਦੇ ਹਾਂ। ਇਹ ਸਾਰੇ ਦੇ ਸਾਰੇ ਮੇਰੇ ਚੇਲੇ ਹਨ ਤੇ ਸਾਰੇ ਅਵਗਤ ਹਨ। ਅਸੀਂ ਅੱਜ ਤੱਕ ਇੱਥੇ ਕਦੇ ਕਿਸੇ ਨੂੰ ਟਿਕਣ ਨਹੀਂ ਦਿੱਤਾ, ਪਰ ਤੁਹਾਡੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਚੱਲਿਆ। ਹੁਣ ਅਸੀਂ ਇਹ ਜਗ੍ਹਾ ਛੱਡ ਕਰਕੇ ਸਦਾ ਵਾਸਤੇ ਚੱਲੇ ਹਾਂ। ਸਾਧ ਸੰਗਤ ਜੀ, ਇੰਨੀ ਗੱਲ ਆਖ ਕਰਕੇ ਉਹ ਬਜ਼ੁਰਗ ਤੁਰ ਪਿਆ। ਜਿਵੇਂ ਜਿਵੇਂ ਪਿੱਛੇ ਸਾਰਿਆਂ ਨੂੰ ਹੋਸ਼ ਆਈ, ਉਹ ਸਾਰੇ ਉਹ ਬਜ਼ੁਰਗ ਦੇ ਮਗਰ ਤੁਰਦੇ ਗਏ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਜਦੋਂ ਅਸੀਂ ਕੱਚੀ ਗੁਫਾ ਕੱਢਦੇ ਪਏ ਸਾਂ, ਜਿਸ ਵੇਲੇ ਸਾਨੂੰ ਉਹ ਬਜ਼ੁਰਗ ਨੇ ਜਿਹੜੇ ਬਚਨ ਕਹੇ ਸਨ, ਉਹ ਬਚਨ ਸਾਨੂੰ ਯਾਦ ਆਏ। ਇਸ ਜਗ੍ਹਾ ਦੇ ਉੱਤੇ ਅਵਗਤ ਰੂਹਾਂ ਭੂਤਾਂ ਪ੍ਰੇਤਾਂ ਦਾ ਵਾਸਾ ਹੈ, ਉਹ ਇੱਥੇ ਕਿਸੇ ਨੂੰ ਠਹਿਰਨ ਨਹੀਂ ਦਿੰਦੀਆਂ। ਪਰ ਜਿਸ ਉੱਤੇ ਸਤਿਗੁਰੂ ਜੀ ਮਹਾਰਾਜ ਦਾ ਹੱਥ ਹੋਵੇ, ਉਹਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਸਤਿਗੁਰੂ ਜੀ ਮਹਾਰਾਜ ਬਚਨ ਕਰਦੇ ਹਨ, ਤਾ ਕੋ ਕਹੋ ਪਰਵਾਹ ਕਾਹੂ ਕੀ, ਜਿਹ ਗੋਪਾਲ ਸਹਾਈ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵਹਿ ਕੀਤੋ ਭਵਨ ਪੁਨੀਤ। ਇਹ ਅਵਗਤ ਰੂਹਾਂ ਤੇ ਭੂਤ ਪ੍ਰੇਤ ਇੱਕ ਪਾਸੇ ਰਹੇ, ਜੇਕਰ ਉਹ ਧਰਮ ਰਾਜੇ ਦੇ ਕੋਲ ਵੀ ਚਲੇ ਜਾਣ ਤੇ ਧਰਮ ਰਾਜਾ ਵੀ ਉਹਨਾਂ ਦਾ ਹੱਥ ਜੋੜ ਕਰਕੇ ਸਤਿਕਾਰ ਕਰਦਾ ਹੈ। ਰੱਬ ਦੇ ਪਿਆਰੇ ਸਾਧੂ ਮਹਾਂਪੁਰਸ਼ ਮੇਰੀ ਪੁਰੀ ਵਿੱਚ ਆਏ ਨੇ, ਮੇਰੀ ਪੁਰੀ ਧੰਨਤਾ ਦੇ ਯੋਗ ਹੋ ਗਈ ਹੈ। ਸਾਧ ਸੰਗਤ ਜੀ, ਇਹ ਨਾਮ ਦੀ ਮਹਿਮਾ ਹੈ।